ਡਾਕਟਰ ਜਸਵਿੰਦਰ ਭੱਲਾ ਦੀ ਗੱਲ ਕਰ ਰਹੇ ਹਾਂ ਆਪਾਂ। ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਐਜ਼ ਡਾਕਟਰ, ਐਜ਼ ਪ੍ਰੋਫੈਸਰ ਨੌਕਰੀ ਕਰਨ ਵਾਲੇ, ਸਾਰੀ ਜ਼ਿੰਦਗੀ ਉੱਥੇ ਵੀ ਸ਼ਾਨੋ ਸ਼ੌਕਤ ਦੇ ਨਾਲ ਨੌਕਰੀ ਕੀਤੀ, ਪਰ ਆਪਣੇ ਆਪ ਨੂੰ ਸਧਾਰਨ ਕਿਰਦਾਰ ਦੇ ਵਿੱਚ ਫਿਲਮਾਂ 'ਚ ਦਿਖਾਉਣਾ ਔਰ ਲੋਕਾਂ ਨੂੰ ਹਸਾਉਣਾ, ਸਾਡਾ ਸਾਰਿਆਂ ਦਾ ਆਈਡਲ ਫਨਕਾਰ ਸੀ।
ਹਸਪੀਟਲ 'ਚ ਵੀ ਮਿਲ ਕੇ ਆਇਆ ਜੀ ਮੈਂ ਉਹਨਾਂ ਨੂੰ, ਵੈਸੇ ਵੀ ਮਿਲਦੇ ਰਹਿੰਦੇ ਸੀਗੇ ਅਸੀਂ, ਪਰ ਇਹ ਨਹੀਂ ਉਮੀਦ ਸੀਗੀ ਵੀ ਉਹ ਇੰਨੀ ਜਲਦੀ ਹੈ ਸਾਨੂੰ ਛੱਡ ਕੇ।
ਬੇਸ਼ੁਮਾਰ ਫਿਲਮਾਂ ਅਸੀਂ ਕੀਤੀਆਂ ਨੇ ਤੇ ਅੱਜ ਵੀ ਲੱਗਦਾ ਨਹੀਂ ਕਿ ਭੱਲਾ ਸਾਹਿਬ ਨਹੀਂ ਜਾਂ ਦੁਬਾਰਾ ਕਦੇ ਮਿਲਣਾ ਨਹੀਂ।
ਪਰਮਾਤਮਾ ਆਪਣੀ ਝੋਲੀ 'ਚ ਭੱਲਾ ਸਾਹਿਬ ਨੂੰ ਨਾਲ ਲੈ ਗਏ ਆ ਤੇ ਮੈਂ ਅੱਜ ਇਕੱਲਾ ਰਹਿ ਗਿਆ।
ਅਸੀਂ ਸ਼ੂਟਿੰਗ ਤੇ ਵੀ ਬਹੁਤ ਖਿਆਲ ਰੱਖਦੇ ਸੀ ਉਹਨਾਂ ਦਾ, ਕਿਉਂਕਿ ਡਾਇਬਟਿਕ ਸੀਗੇ। ਉਹਨਾਂ ਨੂੰ ਸ਼ਿਕਾਇਤ ਹੀ ਸਾਡੇ ਨਾਲ ਇਹ ਹੁੰਦੀ ਸੀ ਵੀ ਘੁੱਗੀ, ਗਿੱਪੀ, ਆਪਣਾ ਬੀਨੂ ਜਾਂ ਕਰਮਜੀਤ ਜਾਂ ਹੋਰ ਮੇਰੇ ਹੱਥੋਂ ਬਰਫੀ ਖੋਹ ਲੈਂਦੇ ਨੇ, ਮੇਰੇ ਹੱਥੋਂ ਮਿੱਠਾ ਖੋਹ ਕੇ ਸੁੱਟ ਦਿੰਦੇ ਨੇ। ਨਾਲੇ ਮਾਣ ਵੀ ਕਰਦੇ ਸੀ ਵੀ ਇੰਨਾ ਫਿਕਰ ਕਰਦੇ ਮੇਰੇ ਤੇ। ਅਜੇ ਵੀ ਲੱਗਦਾ ਕਿਤੇ ਨਾ ਕਿਤੇ ਮਿਲਣਗੇ ਤਾਂ ਅਸੀਂ ਉਹਨਾਂ ਨਾਲ ਸ਼ਿਕਾਇਤ ਕਰਾਂਗੇ ਕਿ ਤੁਸੀਂ ਸਾਡੀ ਗੱਲ ਨਹੀਂ ਸੀ ਮੰਨਦੇ ਹੁੰਦੇ। ਔਰ ਮੈਂ ਤਾਂ ਅੱਜ ਵੀ ਜਦੋਂ ਲਿਖਿਆ ਵੀ ਉਹਨਾਂ ਬਾਰੇ ਇਹੀ ਕਿਹਾ ਕਿ ਮੇਰੇ ਵੱਡੇ ਵੀਰ, ਕਿਸੇ ਹੋਰ ਜਹਾਨ 'ਚ ਜ਼ਰੂਰ ਮਿਲਾਂਗੇ ਔਰ ਭੱਲਾ ਸਾਹਿਬ ਜ਼ਰੂਰ ਸਾਨੂੰ ਕਿਤੇ ਨਾ ਕਿਤੇ ਮੈਨੂੰ ਲੱਗਦਾ ਅੱਗੇ ਮਿਲਣਗੇ। ਜਿੱਦਾਂ ਹੁਣ ਆਹ ਉਹਨਾਂ ਦਾ ਕੈਰੀ ਔਨ ਜੱਟਾ ਵਾਲਾ, ਸਾਰੀ ਗੰਦੀ ਔਲਾਦ, ਨਾ ਮਜ਼ਾ ਨਾ ਸਵਾਦ, ਜਾਂ ਅਸੀਂ ਫਿਲਮ ਅਸੀਂ ਕਰਦੇ ਸੀ ਚੱਕ ਦੇ ਫੱਟੇ ਕੀਤੀ ਸੀ, ਉਹਦੇ 'ਚ ਮੇਰੇ ਨਾਲ ਬਹਿ ਕੇ ਬੜੀ ਦੇਰ ਉਹਨਾਂ ਬ੍ਰੇਨ ਸਟਾਰਮਿੰਗ ਕੀਤੀ ਵੀ ਮੈਂ ਗੁਰਪ੍ਰੀਤ ਕੀ ਪੰਚ ਲਾਈਨ ਬਣਾਵਾਂ। ਫਿਰ ਉਹਦੇ 'ਚ ਫਾਈਨਲ ਇਹ ਹੋਇਆ ਸੀ ਕਿ ਅਖੀਰ ਤੇ ਇੱਕ ਲਫ਼ਜ਼ ਆਏਗਾ ਲੋਟ, ਹੈ ਨਾ, ਚੋਟ, ਬੋਟ, ਤੇ ਅਖੀਰ ਤੇ ਮੈਂ ਕਹਿੰਦਾ ਮੈਂ ਤਾਂ ਭੰਨ ਦੂੰ ਬੁੱਲ੍ਹਾਂ ਨਾਲ ਅਖਰੋਟ। ਛੋਟਾ ਬੰਦਾ ਵੀ ਆਪਣੇ ਆਪ ਨੂੰ ਵੱਡਾ ਦੱਸਦਾ ਹੈ। ਕਮੇਡੀਅਨ ਹੀ ਹੁੰਦਾ ਜਿਹੜਾ ਬਹੁਤ ਵੱਡਾ ਹੋਣ ਦੇ ਬਾਵਜੂਦ ਵੀ ਆਪਣੇ ਆਪ ਨੂੰ ਨਲਾਇਕ ਦੱਸ ਕੇ ਵੀ ਲੋਕਾਂ ਨੂੰ ਹਸਾ ਲੈਂਦਾ। ਡਾਕਟਰ ਜਸਵਿੰਦਰ ਭੱਲਾ ਦੀ ਗੱਲ ਕਰ ਰਹੇ ਹਾਂ ਆਪਾਂ। ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਐਜ਼ ਡਾਕਟਰ, ਐਜ਼ ਪ੍ਰੋਫੈਸਰ ਨੌਕਰੀ ਕਰਨ ਵਾਲੇ, ਸਾਰੀ ਜ਼ਿੰਦਗੀ ਉੱਥੇ ਵੀ ਸ਼ਾਨੋ ਸ਼ੌਕਤ ਦੇ ਨਾਲ ਨੌਕਰੀ ਕੀਤੀ, ਪਰ ਆਪਣੇ ਆਪ ਨੂੰ ਸਧਾਰਨ ਕਿਰਦਾਰ ਦੇ ਵਿੱਚ ਫਿਲਮਾਂ 'ਚ ਦਿਖਾਉਣਾ ਔਰ ਲੋਕਾਂ ਨੂੰ ਹਸਾਉਣਾ, ਸਾਡਾ ਸਾਰਿਆਂ ਦਾ ਆਈਡਲ ਫਨਕਾਰ ਸੀ। ਔਰ ਮੇਰੇ ਨਾਲ ਸਭ ਤੋਂ ਜਿਹੜੀ ਖੂਬਸੂਰਤ ਯਾਦ ਜੁੜੀ ਸੀ ਉਹਨਾਂ ਨਾਲ ਕਿ ਮੈਂ ਉਹਨਾਂ ਦਾ, ਜਦੋਂ ਮੈਂ ਸਟੂਡੈਂਟ ਸੀ, ਮੈਂ ਮੁਰੀਦ ਤਾਂ ਸੀਗਾ ਹੀ ਉਹਨਾਂ ਦਾ, ਟੀਵੀ ਤੇ ਦੇਖ ਦੇਖ ਕੇ ਉਹਨਾਂ ਨੂੰ ਮੈਂ ਕਦੇ ਇੱਕ ਵਾਰੀ ਦੇਖਣਾ, ਇੱਕ ਵਾਰੀ ਮਿਲਣਾ ਚਾਹੁੰਦਾ ਸੀ ਉਹਨਾਂ ਨੂੰ। ਤੇ ਮੈਂ ਜ਼ਿੰਦਗੀ ਦਾ ਪਹਿਲਾ ਜਦੋਂ ਮੋਨੋ ਐਕਟਿੰਗ ਕੰਪੀਟੀਸ਼ਨ ਲੜਿਆ ਸੀ।
ਕਿਹੜੇ ਸਾਲ ਦੀ ਗੱਲ ਹੈ?
ਸਨ ਬਹੁਤ 89 ਦੀ ਗੱਲ ਹੋ ਸਕਦੀ ਹੈ। ਉਦੋਂ ਲੁਧਿਆਣੇ ਇੱਕ ਕੰਪੀਟੀਸ਼ਨ 'ਚ ਮੈਂ ਪਹਿਲੀ ਵਾਰੀ ਗਿਆ ਸੀ ਤੇ ਉਦੋਂ ਜੱਜ ਬੈਠੇ ਸੀ ਸਾਹਮਣੇ ਭੱਲਾ ਸਾਹਿਬ। ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਸੀ ਕਿ ਭਾਵੇਂ ਮੈਂ ਹਾਰ ਜਾਵਾਂ, ਪਰ ਆਹ ਜਿਹੜੇ 7 ਮਿੰਟ ਅਗਲੇ ਨੇ ਮੈਂ ਪਰਫਾਰਮ ਕਰਨਾ ਔਰ ਮੈਨੂੰ ਭੱਲਾ ਸਾਹਿਬ ਨੇ ਸਾਹਮਣੇ ਬਹਿ ਕੇ ਦੇਖਣਾ, ਮੇਰੇ ਵਾਸਤੇ ਇਹ ਬਹੁਤ ਮਾਣ ਵਾਲੀ ਗੱਲ ਸੀ। ਸੋ ਉੱਥੋਂ ਸਾਡਾ ਇਹ ਸਾਥ ਦਾ ਸਫ਼ਰ ਸ਼ੁਰੂ ਹੁੰਦਾ ਹੈ।
ਬੇਸ਼ੁਮਾਰ ਫਿਲਮਾਂ ਅਸੀਂ ਕੀਤੀਆਂ ਨੇ ਤੇ ਅੱਜ ਵੀ ਲੱਗਦਾ ਨਹੀਂ ਕਿ ਭੱਲਾ ਸਾਹਿਬ ਨਹੀਂ ਜਾਂ ਦੁਬਾਰਾ ਕਦੇ ਮਿਲਣਾ ਨਹੀਂ। ਮਨ 'ਚ ਇੰਨਾ ਰੋਸ ਹੈ ਉਹਨਾਂ ਦੇ ਨਾਲ। ਅਸੀਂ ਸ਼ੂਟਿੰਗ ਤੇ ਵੀ ਬਹੁਤ ਖਿਆਲ ਰੱਖਦੇ ਸੀ ਉਹਨਾਂ ਦਾ, ਕਿਉਂਕਿ ਡਾਇਬਟਿਕ ਸੀਗੇ। ਉਹਨਾਂ ਨੂੰ ਸ਼ਿਕਾਇਤ ਹੀ ਸਾਡੇ ਨਾਲ ਇਹ ਹੁੰਦੀ ਸੀ ਵੀ ਘੁੱਗੀ, ਗਿੱਪੀ, ਆਪਣਾ ਬੀਨੂ ਜਾਂ ਕਰਮਜੀਤ ਜਾਂ ਹੋਰ ਮੇਰੇ ਹੱਥੋਂ ਬਰਫੀ ਖੋਹ ਲੈਂਦੇ ਨੇ, ਮੇਰੇ ਹੱਥੋਂ ਮਿੱਠਾ ਖੋਹ ਕੇ ਸੁੱਟ ਦਿੰਦੇ ਨੇ। ਨਾਲੇ ਮਾਣ ਵੀ ਕਰਦੇ ਸੀ ਵੀ ਇੰਨਾ ਫਿਕਰ ਕਰਦੇ ਮੇਰੇ ਤੇ। ਤੇ ਉਹ ਇੱਕ ਸਾਥ ਉਮਰ ਭਰ ਲਈ ਛੁੱਟ ਗਿਆ। ਹੁਣ ਕਦੇ ਸਾਨੂੰ ਅਹਿਸਾਸ ਨਹੀਂ ਹੋ ਸਕਦਾ ਕਿ ਭੱਲਾ ਸਾਹਿਬ ਨੂੰ ਅਸੀਂ ਕਦੇ ਦੁਬਾਰਾ ਦੇਖਣਾ ਜਾਂ ਮਿਲਣਾ ਨਹੀਂ। ਅਜੇ ਵੀ ਲੱਗਦਾ ਕਿਤੇ ਨਾ ਕਿਤੇ ਮਿਲਣਗੇ ਤਾਂ ਅਸੀਂ ਉਹਨਾਂ ਨਾਲ ਸ਼ਿਕਾਇਤ ਕਰਾਂਗੇ ਕਿ ਤੁਸੀਂ ਸਾਡੀ ਗੱਲ ਨਹੀਂ ਸੀ ਮੰਨਦੇ ਹੁੰਦੇ। ਔਰ ਮੈਂ ਤਾਂ ਅੱਜ ਵੀ ਜਦੋਂ ਲਿਖਿਆ ਵੀ ਉਹਨਾਂ ਬਾਰੇ ਇਹੀ ਕਿਹਾ ਕਿ ਮੇਰੇ ਵੱਡੇ ਵੀਰ ਕਿਸੇ ਹੋਰ ਜਹਾਨ 'ਚ ਜ਼ਰੂਰ ਮਿਲਾਂਗੇ ਔਰ ਭੱਲਾ ਸਾਹਿਬ ਜ਼ਰੂਰ ਸਾਨੂੰ ਕਿਤੇ ਨਾ ਕਿਤੇ ਮੈਨੂੰ ਲੱਗਦਾ ਅੱਗੇ ਮਿਲਣਗੇ, ਕਿਉਂਕਿ ਇਹ ਜਿਹੜੀਆਂ ਸਾਂਝਾਂ ਨੇ ਸਦੀਵੀ ਹੁੰਦੀਆਂ ਨੇ।
ਲਾਸਟ ਮੁਲਾਕਾਤ ਤੁਹਾਡੀ?
ਲਾਸਟ ਇੱਕ ਫਿਲਮ ਦੇ ਪ੍ਰੀਮੀਅਰ ਤੇ ਮਿਲੇ ਸੀ ਅਸੀਂ, ਕਿਉਂਕਿ ਸਿਹਤ ਨਾਯਾਬ ਸੀ ਉਹਨਾਂ ਦੀ ਤੇ ਮਤਲਬ ਸਿਹਤਯਾਬ ਨਹੀਂ ਸੀਗੇ ਉਹ, ਤੇ ਉਹ ਅਸੀਂ ਇੱਕ ਫਿਲਮ ਦੇ ਪ੍ਰੀਮੀਅਰ ਤੇ ਉਹਨਾਂ ਨੂੰ ਮਿਲੇ ਸੀ। ਹਾਲਾਂਕਿ ਕਮਜ਼ੋਰ ਸੀਗੇ, ਸਾਨੂੰ ਇੰਨੀ ਬੜੀ ਖੁਸ਼ੀ ਸੀ ਕਿ ਘਰੋਂ ਨਿਕਲ ਰਹੇ ਨੇ, ਲੋਕਾਂ 'ਚ ਵਿਚਰ ਰਹੇ ਨੇ ਔਰ ਬੜੀ ਆਸ ਉਮੀਦ ਸੀ ਉਸ ਪਰਮਾਤਮਾ ਤੇ ਕਿ ਉਹ ਜਲਦੀ ਇਹਨਾਂ ਨੂੰ ਠੀਕ ਕਰਨਗੇ, ਅਸੀਂ ਫੇਰ ਦੁਬਾਰਾ ਇਕੱਠੇ ਹੋਵਾਂਗੇ। ਔਰ ਅਸਲ ਦੇ ਵਿੱਚ ਗਿੱਪੀ ਹੁਣਾਂ ਨੇ ਫਿਲਮ ਪਿੱਛੇ ਅਨਾਉਂਸ ਕੀਤੀ ਸੀ ਕੈਰੀ ਔਨ ਜੱਟਾ 4, ਉਹਦੇ 'ਚ ਸਾਨੂੰ ਸਾਰਿਆਂ ਨੂੰ ਚਾਅ ਹੀ ਇਹੀ ਸੀ ਕਿ ਹੁਣ ਅਸੀਂ ਭੱਲਾ ਸਾਹਿਬ ਨੂੰ ਦੁਬਾਰਾ ਮੈਂਟਲੀ ਤਗੜੇ ਕਰਕੇ ਔਰ ਉਹਨਾਂ ਦੇ ਹਿਸਾਬ ਨਾਲ ਕਰੈਕਟਰ ਤਿਆਰ ਕਰਕੇ ਉਹਨਾਂ ਨੂੰ ਫਿਲਮ 'ਚ ਲੈ ਕੇ ਆਵਾਂਗੇ। ਉਹ ਵੀ ਉਮੀਦ ਸਾਡੀ ਜਿਹੜੀ ਭੱਲਾ ਸਾਹਿਬ ਦੇ ਨਾਲ ਹੀ ਚਲੀ ਗਈ ਹੈ।
ਗੁਰਪ੍ਰੀਤ ਜੀ, ਕੈਰੀ ਔਨ ਜੱਟਾ ਦੇ ਡਾਇਲੋਗ ਅੱਜ ਵੀ ਲੋਕਾਂ ਦੀ ਜ਼ੁਬਾਨ ਤੇ ਹੈ। ਜਿਸ ਤਰੀਕੇ ਨਾਲ ਕਿਸੇ ਕਲਾਕਾਰ ਦੇ ਗੀਤ ਹੁੰਦੇ, ਲੋਕ ਡਾਇਲੋਗ ਕਹਿ ਲਈਏ ਤਾਂ ਉਹ ਵੀ ਬਣ ਚੁੱਕੇ ਨੇ।
ਭੱਲਾ ਸਾਹਿਬ ਦੇ ਜਿਹੜੇ ਡਾਇਲੋਗ ਨੇ, ਜਿਹੜੇ ਉਹਦੇ ਨਾਲੋਂ ਜ਼ਿਆਦਾ ਉਹਨਾਂ ਦੀਆਂ ਆਪਣੀਆਂ ਕ੍ਰੀਏਟ ਕੀਤੀਆਂ ਜਿਹੜੀਆਂ ਸੇਇੰਗਸ ਹੁੰਦੀਆਂ ਸੀ, ਉਹ ਲੋਕ ਅਖਾਣਾਂ ਵਾਂਗੂ ਪਪੂਲਰ ਨੇ। ਜਿੱਦਾਂ ਹੁਣ ਆਹ ਉਹਨਾਂ ਦਾ ਕੈਰੀ ਔਨ ਜੱਟਾ ਵਾਲਾ ਸਾਰੀ ਗੰਦੀ ਔਲਾਦ ਨਾ ਮਜ਼ਾ ਨਾ ਸਵਾਦ, ਜਾਂ ਅਸੀਂ ਫਿਲਮ ਅਸੀਂ ਕਰਦੇ ਸੀ ਚੱਕ ਦੇ ਫੱਟੇ ਕੀਤੀ ਸੀ, ਉਹਦੇ 'ਚ ਮੇਰੇ ਨਾਲ ਬਹਿ ਕੇ ਬੜੀ ਦੇਰ ਉਹਨਾਂ ਬ੍ਰੇਨ ਸਟਾਰਮਿੰਗ ਕੀਤੀ ਵੀ ਮੈਂ ਗੁਰਪ੍ਰੀਤ ਕੀ ਪੰਚ ਲਾਈਨ ਬਣਾਵਾਂ। ਫਿਰ ਉਹਦੇ 'ਚ ਫਾਈਨਲ ਇਹ ਹੋਇਆ ਸੀ ਕਿ ਅਖੀਰ ਤੇ ਇੱਕ ਲਫ਼ਜ਼ ਆਏਗਾ ਲੋਟ ਹੈ ਨਾ, ਚੋਟ ਬੋਟ, ਤੇ ਅਖੀਰ ਤੇ ਮੈਂ ਕਹਿੰਦਾ ਮੈਂ ਤਾਂ ਭੰਨ ਦੂੰ ਬੁੱਲ੍ਹਾਂ ਨਾਲ ਅਖਰੋਟ। ਇਹ ਉਹਨਾਂ ਦੀ ਆਇਡੈਂਟੀਟੀ ਸੀ। ਹੋਰ ਕਈਆਂ ਨੇ ਕਾਪੀ ਕਰਨ ਦੀ ਕੋਸ਼ਿਸ਼ ਵੀ ਕੀਤੀ ਵੀ ਕੋਈ ਇਦਾਂ ਦਾ ਤਕੀਆ ਕਲਾਮ ਬਣਾ ਲਈਏ ਜਿਹੜਾ ਬਾਅਦ 'ਚ ਹਿੱਟ ਹੋ ਜੇ, ਪਰ ਨਹੀਂ, ਉਹ ਗੱਲ ਬਣੀ ਨਹੀਂ। ਉਹ ਭੱਲਾ ਸਾਹਿਬ ਦੀ ਨੋਵਲਟੀ ਸੀ, ਉਹਨਾਂ ਦੀ ਖਾਸੀਅਤ ਸੀ।
ਸਰ, ਕੀ ਕੈਰੀ ਔਨ ਜੱਟਾ 4 ਤੋਂ ਮਿਸ ਕਰੋਗੇ ਇਸ ਅਦਾਕਾਰ ਨੂੰ?
ਭਾਜੀ, ਇਹ ਤਾਂ ਗੱਲਾਂ ਹੀ ਬਾਤ ਦੀਆਂ। ਹੁਣ ਤੇ ਜਿੱਥੇ ਆਏ ਆ, ਪਹਿਲਾਂ ਉਹ ਬੰਦੇ ਨੂੰ ਤਾਂ ਆਪਾਂ ਆਪਣਾ ਸਨਮਾਨ, ਆਪਣੀ ਸ਼ਰਧਾਂਜਲੀ ਦੇ ਲਈਏ ਜੀ।
ਠੀਕ ਹੈ, thank
ਸ਼ੁਕਰੀਆ।
ਕਿਉਂਕਿ ਬਹੁਤ ਟਾਈਮ ਪਹਿਲਾਂ ਮੇਰਾ ਖਿਆਲ ਹੈ ਵੀ ਮੈਂ ਉਦੋਂ ਪਲੱਸ 1 ਚ ਪੜ੍ਹਦਾ ਸੀਗਾ, ਮੈਂ ਮਾਨ ਸਾਹਿਬ ਨਾਲ ਮਿਲਿਆ ਸੀ ਉਹਨਾਂ ਨੂੰ, ਤੇ ਉਹ ਛੋਟੀ ਤੋਂ ਛੋਟੀ ਗੱਲ ਜੇ ਦੱਸੀ ਜਾਂਦੀ ਸੀ, ਉਹਨੂੰ ਕ੍ਰੈਡਿਟ ਬਹੁਤ ਦਿੰਦੇ ਸੀ। ਜੇ ਕੋਈ ਵੀ ਫਿਲਮ ਦੇ ਵਿੱਚ ਇੱਕ ਛੋਟੀ ਜਿਹੀ ਗੱਲ ਵੀ ਕਿਸੇ ਨੇ ਦੱਸਤੀ ਤਾਂ ਉਹਨਾਂ ਨੇ 20 ਬੰਦਿਆਂ ਨੂੰ ਦੱਸਣਾ ਕਿ ਇਹ ਜਿਹੜੀ ਗੱਲ ਸੀ ਇਹ ਫਲਾਣੇ ਬੰਦੇ ਨੇ ਮੈਨੂੰ ਦੱਸੀ ਸੀਗੀ ਵੀ ਤੇ ਮੈਂ ਤਾਂ ਪਾਇਆ ਸੀ। ਬੜਾ ਵਧੀਆ ਕਮਾਲ ਦੇ ਇਨਸਾਨ ਸੀਗੇ ਜੀ।
ਕਾਫੀ ਸਮੇਂ ਤੋਂ ਉਹ ਦਿਖ ਵੀ ਨਹੀਂ ਰਹੇ ਸੀਗੇ, ਤੇ ਤੁਹਾਨੂੰ ਇਸ ਗੱਲ ਦਾ ਪਤਾ ਸੀਗਾ ਕਿ ਉਹ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਨੇ?
ਹਾਂਜੀ। ਹਾਂਜੀ, ਹਾਂਜੀ, ਅਸੀਂ ਹਸਪੀਟਲ 'ਚ ਵੀ ਮਿਲ ਕੇ ਆਇਆ ਜੀ ਮੈਂ ਉਹਨਾਂ ਨੂੰ, ਵੈਸੇ ਵੀ ਮਿਲਦੇ ਰਹਿੰਦੇ ਸੀਗੇ ਅਸੀਂ, ਪਰ ਇਹ ਨਹੀਂ ਉਮੀਦ ਸੀਗੀ ਵੀ ਉਹ ਇੰਨੀ ਜਲਦੀ ਹੈ ਸਾਨੂੰ ਛੱਡ ਕੇ ਚਲੇ।
ਆਖਰੀ ਟਾਈਮ ਕਦੋਂ ਗੱਲ ਹੋਈ ਸੀ ਤੁਹਾਡੀ?
ਮੈਂ ਹਸਪੀਟਲ ਦੇ ਵਿੱਚ ਹੀ ਜਾ ਕੇ ਆਇਆ ਸੀ।
ਕਰਮਜੀਤ ਜੀ, ਜਿੱਦਾਂ ਮੈਂ ਗਿੱਪੀ ਭਾਜੀ ਨੂੰ ਪੁੱਛਿਆ ਕਿ ਨਾ ਮੇਹਰ ਮਿੱਤਲ ਸਾਹਿਬ ਨਾਲ ਸਕ੍ਰਿਪਟਾਂ ਲਿਖੀ ਜਾਂਦੀਆਂ ਸੀ, ਉਹ ਫਿਰ ਕ੍ਰੈਡਿਟ ਹੁਣ ਭੱਲਾ ਸਾਹਿਬ ਦੇ ਕੋਲ ਵੀ ਚਲਾ ਗਿਆ।
ਹਾਂਜੀ,
ਬੈਠ ਕੇ ਡਾਇਰੈਕਸ਼ਨ 'ਚ ਵੀ ਕਹਿੰਦੇ ਪਾਰਟੀਸਪੇਟ ਕਰਨਾ, ਡਿਸਕਸ ਕਰਨਾ ਲੰਬਾ ਲੰਬਾ, ਇਹ ਬਹੁਤ ਵਿਰਲੇ ਹੀ ਇੱਦਾਂ ਦੇ ਹੀ ਹੁੰਦੇ ਨੇ।
ਬਿਲਕੁਲ ਜੀ, ਇੰਨਾ ਲੰਮਾ ਸਮਾਂ ਟੌਪ 'ਤੇ ਹੀ ਰਹਿਣਾ, ਮੇਰਾ ਖਿਆਲ ਹੈ ਵੀ ਬਹੁਤ ਬਚਪਨ 'ਚ ਉਹਨਾਂ ਨੂੰ ਦੇਖਿਆ, 88 ਤੋਂ ਲੈ ਕੇ ਅੱਜ ਤੱਕ ਉਹਨਾਂ ਨੇ ਮਤਲਬ ਗਰੋ ਹੀ ਕੀਤਾ ਸੀ। ਕਦੇ ਇਹ ਨਹੀਂ ਹੋਇਆ ਕਿ ਭੱਲਾ ਸਾਹਿਬ ਹੁਣ ਕਿਤੇ ਕੋਈ ਫਿਲਮਾਂ 'ਚ ਘੱਟ ਹੋ ਗਏ ਜਾਂ ਉਹਨਾਂ ਦਾ ਕੰਮ ਘੱਟ ਗਿਆ, ਪਰ ਉਹ ਟੌਪ 'ਤੇ ਹੀ ਰਹੇ ਨੇ ਜੀ। ਉਹ ਇਸੇ ਕਰਕੇ ਸੀ ਕਿ ਬਹੁਤ ਕਮਾਲ ਦੇ ਕਲਾਕਾਰ ਸੀ ਔਰ ਉਸ ਤੋਂ ਵੀ ਵਧੀਆ ਉਹ ਇਨਸਾਨ ਬਹੁਤ ਵਧੀਆ ਸੀ।
ਪੰਜਾਬੀ ਫਿਲਮ ਇੰਡਸਟਰੀ ਨੂੰ ਕਿੰਨਾ ਘਾਟਾ ਮੰਨਦੇ ਹੋ ਹਾਸਿਆ ਕਲਾਕਾਰ ਦਾ?
ਬਿਲਕੁਲ ਪੂਰਾ ਬਹੁਤ ਜ਼ਿਆਦਾ ਘੱਟ ਹੈ ਜੀ, ਕਿਉਂਕਿ ਅਸੀਂ ਸੋਚ ਵੀ ਨਹੀਂ ਸਕਦੇ ਕੁਝ ਫਿਲਮਾਂ ਇਹੋ ਜਿਹੀਆਂ ਵੀ ਭੱਲਾ ਸਾਹਿਬ ਤੋਂ ਬਿਨਾਂ ਹੋ ਜਾਣਗੀਆਂ।
ਇੱਕ ਇਹ ਵੀ ਹੁੰਦਾ ਕਿ ਕੰਪੀਟੀਸ਼ਨ ਬਹੁਤ ਹੁੰਦਾ, ਲੇਕਿਨ ਉਹ ਕਹਿੰਦੇ ਕਿਸੇ ਨਾਲ ਕੰਪੀਟੀਸ਼ਨ ਸਭ ਨੂੰ।
ਨਹੀਂ ਜੀ, ਨਹੀਂ ਨਹੀਂ, ਉਹ ਤਾਂ ਐਡੇ ਵਧੀਆ ਕਲਾਕਾਰ ਸੀਗੇ ਉਹ। ਮੈਂ ਪਹਿਲਾਂ ਵੀ ਦੱਸਿਆ ਕਿ ਉਹ ਕਿਸੇ ਛੋਟੇ ਕਲਾਕਾਰ ਨੂੰ ਮਹਿਸੂਸ ਨਹੀਂ ਹੋਣ ਦਿੰਦੇ ਸੀਗੇ ਵੀ ਤੂੰ ਛੋਟਾ, ਉਹ ਉੱਪਰ ਹੀ ਚੱਕ ਕੇ ਰੱਖਦੇ ਸੀ ਉਹਨਾਂ ਨੂੰ।
ਉਹ
ਕਰਮਜੀਤ ਜੀ, ਉਹਨਾਂ ਨਾਲ ਦਾ ਕੋਈ ਤਜਰਬਾ ਜੋ ਤੁਹਾਨੂੰ ਇਸ ਸਮੇਂ ਯਾਦ ਆ ਰਿਹਾ?
ਬਹੁਤ ਮੈਂ ਬਸ ਇਹੀ ਹੈ ਜੀ ਕਿ ਉਹੋ ਜਿਹੇ ਬੰਦੇ ਤੋਂ ਸਿੱਖਣ ਨੂੰ ਬਹੁਤ ਮਿਲਿਆ ਕਿ ਕਿਵੇਂ ਤੁਸੀਂ ਐਡੇ ਵੱਡੇ ਹੋ ਕੇ ਵੀ ਹੰਬਲ ਰਹਿਣਾ, ਇਹ ਭੱਲਾ ਸਾਹਿਬ ਹੋਣਾ ਤੁਸੀਂ।
ਅੱਜ ਦਾ ਦੌਰ 'ਚ ਵੈਨਿਟੀ ਵੈਨ ਦਾ ਸੀਗਾ, ਇੱਕ ਦੌਰ ਸੀਗਾ ਕਿ ਵੈਨਿਟੀ ਵੈਨ ਛੱਡੋ ਕੇ ਓਪਨ ਤੁਸੀਂ ਸ਼ੂਟਿੰਗ ਕਰ ਰਹੇ ਹੋ, ਹੈ ਨਾ, ਜਾ ਕੇ ਕੱਪੜੇ ਇੱਦਾਂ ਸੀ ਚੇਂਜ ਕਰਨਾ, ਬੈਠੇ ਰਹਿਣਾ ਗਰਮੀਆਂ 'ਚ।
ਜੀ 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 ਜੀ
ਉਹ ਦੌਰ ਤੋਂ ਲੈ ਕੇ ਇਹ ਦੌਰ ਤੋਂ ਭੱਲਾ ਸਾਹਿਬ ਕਹਿੰਦੇ ਉਸ ਟਾਈਮ ਵੀ ਇੱਦਾਂ ਹੀ ਸੀਗੀ, ਹੁਣ ਵੀ ਇੱਦਾਂ ਨੇ।
ਬਿਲਕੁਲ ਜੀ, ਭੱਲਾ ਸਾਹਿਬ ਦੀ ਨੇਚਰ ਦੇ ਵਿੱਚ ਮੈਂ ਮਤਲਬ ਵੀ ਮੇਰਾ ਖਿਆਲ 92 93 ਤੋਂ ਉਹਨਾਂ ਨੂੰ ਜਾਣਦਾ ਸੀਗਾ, ਅਤੇ ਜਦੋਂ ਅਸੀਂ ਫੀਲਡ ਦੇ ਵਿੱਚ ਵੀ ਨਹੀਂ ਸੀਗੇ, ਪਰ ਉਦੋਂ ਤੋਂ ਲੈ ਕੇ ਅੱਜ ਤੱਕ ਉਹਨਾਂ ਦੀ ਨੇਚਰ 'ਚ ਕੋਈ ਚੇਂਜ ਨਹੀਂ ਸੀਗਾ। ਜਿੰਨੇ ਵਧੀਆ ਉਹ ਪਹਿਲੇ ਦਿਨ ਸੀਗੇ, ਉਨੇ ਹੀ ਵਧੀਆ ਅੱਜ ਸੀਗੇ।
ਸਰ, ਤੁਹਾਡੀ ਆਖਰੀ ਗੱਲਬਾਤ ਕਦੋਂ ਹੋਈ ਸੀ?
ਮੇਰੀ ਹਸਪੀਟਲ 'ਚ ਹੋਈ ਸੀ ਜੀ, ਜਦੋਂ ਪਿਛਲੇ ਮਤਲਬ ਜਦੋਂ ਹਸਪੀਟਲ ਦੇ ਵਿੱਚ ਸੀ।
ਬਿਲਕੁਲ ਜੀ, ਮੈਨੂੰ ਲੱਗਦਾ ਸਾਰੇ ਪੰਜਾਬੀ ਇੰਡਸਟਰੀ ਨਾਲ ਭੱਲਾ ਸਾਹਿਬ ਦੀ ਬਹੁਤ ਸਾਂਝ ਹੈ ਔਰ ਬਹੁਤ ਪਿਆਰ ਤੇ ਬਹੁਤ ਨੇੜਤਾ ਸੀ ਸਾਰਿਆਂ ਨਾਲ। ਔਰ ਜਿੱਥੇ ਇੰਡਸਟਰੀ ਨੂੰ ਐਡਾ ਵੱਡਾ ਘਾਟਾ ਪਿਆ ਹੈ, ਮੈਨੂੰ ਲੱਗਦਾ ਸਾਰੇ ਪੰਜਾਬ ਨੂੰ ਹੀ ਘਾਟਾ ਪਿਆ ਹੈ। ਔਰ ਪੰਜਾਬ ਦੇ ਹੁਣ ਤੱਕ ਦੇ ਬੈਸਟ ਕਮੇਡੀਅਨ, ਬੈਸਟ ਐਕਟਰ ਨੇ ਉਹ, ਤੇ ਸਾਡੇ ਲਈ ਤਾਂ ਸਾਡੇ ਫਾਦਰ ਸਮਾਨ ਨੇ, ਬਹੁਤ ਪਿਆਰ ਦਿੱਤਾ ਉਹਨਾਂ ਨੇ ਸਾਨੂੰ, ਤੇ ਬਹੁਤ ਮੰਦਭਾਗੀ ਖਬਰ ਹੈ ਜੀ।
ਨੀਚੇ ਰੱਖੋਗੇ ਕੋਈ ਐਸੇ ਕਰੋ, ਸਪੇਸ ਦੇ ਦਿਓ ਯਾਰ,
ਮਿਹਰਬਾਨੀ।
ਗਿੱਪੀ ਜੀ, ਆਖਰੀ ਮੁਲਾਕਾਤ ਤੁਹਾਡੀ ਕਦੋਂ ਹੋਈ?
ਹੋ ਗਿਆ ਜੀ ਮਹੀਨਾ ਡੇਢ ਖੰਡ ਹੋ ਗਿਆ ਜੀ ਉਦੋਂ, ਪਰ ਕਾਫੀ ਠੀਕ ਹੋ ਰਹੇ ਸੀਗੇ, ਤਾਂ ਇੱਕਦਮ ਹੀ ਸਡਨ ਹੋਇਆ, ਸਾਨੂੰ ਤਾਂ ਐਕਸਪੈਕਟਡ ਨਹੀਂ ਸੀ। ਨਵੀਂ ਫਿਲਮ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਬੜੇ ਖੁਸ਼ ਸੀਗੇ, ਕੈਰੀ ਔਨ ਜੱਟਾ 4 ਦੀਆਂ ਤਿਆਰੀਆਂ ਸੀ, ਉਹ ਬਹੁਤ ਖੁਸ਼ ਸੀਗੇ। ਇੱਕਦਮ ਹੀ ਸਮਝ ਤੋਂ ਬਾਹਰ ਵਾਲੀ ਗੱਲ ਹੋਈ ਆ। ਬਹੁਤ ਇੰਪਰੂਵ ਹੋ ਰਹੇ ਸੀ ਔਰ ਕਹਿੰਦੇ ਸੀਗੇ ਕਿ ਜਦ ਤੱਕ ਤਾਂ ਦਸੰਬਰ ਤੱਕ ਬਿਲਕੁਲ ਫਿੱਟ ਹੋ ਜਾਏਂ ਕਹਿੰਦੇ ਸੀ। ਹਾਂ
ਗਿੱਪੀ ਜੀ, ਤੁਸੀਂ ਖੁਸ਼ ਹੋਏ, ਫਾਦਰਲੀ ਫਿਗਰ ਤੁਸੀਂ ਕਿਹਾ
ਤੁਹਾਡੀਆਂ ਮੂਵੀ।
ਜੀ ਜੀ,
ਉਹਨਾਂ ਨੂੰ, ਕਿਉਂਕਿ ਤੁਹਾਡੇ ਨਾਲ ਹਮੇਸ਼ਾ ਅਸੀਂ ਦੇਖਿਆ ਕਿ ਬਹੁਤ ਅੱਛਾ ਇੱਕ ਜਿਹੜੀ ਕੈਮਿਸਟਰੀ ਬਹੁਤ ਵਧੀਆ ਰਹੀ ਤੁਹਾਡੇ ਨਾਲ, ਤੇ ਕੀ ਕਹਿਣਾ ਚਾਹੋਗੇ ਉਹਨਾਂ ਦੇ ਬਾਰੇ?
ਬਸ ਮੈਂ ਕਹੀ ਦਿੱਤਾ ਜੀ ਸਾਰਾ ਕੁਛ ਹੁਣ ਮੈਂ ਕਿਹਾ।
ਗਿੱਪੀ ਜੀ, ਇੱਕ ਲਾਸਟ ਸਵਾਲ ਹੈ। ਇੱਕ ਯਾਦ ਹੋਣਾ ਕਿ ਪੰਜਾਬੀ ਇੰਡਸਟਰੀ 'ਚ ਮੇਹਰ ਮਿੱਤਲ ਸਾਹਿਬ ਤੋਂ ਬਾਅਦ ਕਿ ਕਾਮੇਡੀ ਲਈ ਅਲੱਗ ਸਕ੍ਰਿਪਟਾਂ ਲਿਖੀ ਜਾਂਦੀਆਂ ਸੀ, ਚਾਹੇ ਬਾਲੀਵੁੱਡ ਹੋਵੇ ਬਾਲੀਵੁੱਡ ਹੋਇਆ, ਉਸ ਤੋਂ ਬਾਅਦ ਇਹ ਦਰਜਾ ਭੱਲਾ ਜੀ ਨੂੰ ਮਿਲਿਆ।
ਜੀ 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 ਬਿਲਕੁਲ ਬਿਲਕੁਲ
ਇਹ ਇਸ ਬਦਲਾਅ ਨੂੰ ਤੁਸੀਂ ਦੇਖੇ ਇੰਨੀ ਜਰਨੀ ਲੰਬੇ 40
ਬਿਲਕੁਲ ਜੀ। ਭੱਲਾ ਸਾਹਿਬ ਨਾਲ ਕੋਈ ਵੀ ਮੈਨੂੰ ਲੱਗਦਾ ਇੱਦਾਂ ਦੀ ਸਕ੍ਰਿਪਟ ਆ, ਜਦੋਂ ਅਸੀਂ ਕੈਰੀ ਔਨ ਜੱਟਾ ਵਗੈਰਾ ਫਿਲਮਾਂ ਲਿਖਦੇ ਸੀ ਤਾਂ ਅੱਧੀ ਤੋਂ ਜ਼ਿਆਦਾ ਭੱਲਾ ਸਾਹਿਬ ਦੇ ਨਾਲ ਬੈਠ ਕੇ ਸਾਰੀ ਚੀਜ਼ ਲਿਖਣੀ ਪੈਂਦੀ ਸੀ ਵੀ ਕਿੱਦਾਂ ਕੀ ਕਰੀਏ।
ਜੀ।
ਉਹਨਾਂ ਦਾ ਜਿਹੜਾ ਹਿਊਮਰ ਦਾ ਮਤਲਬ ਥਾਟ ਪ੍ਰੋਸੈਸ ਸੀਗਾ, ਉਹ ਅਲੱਗ ਲੈਵਲ ਤੇ ਹੀ ਸੀਗਾ। ਸੋ ਸਾਰੇ ਸੀਨਾਂ ਨੂੰ ਉਹ ਠੀਕ ਕਰਦੇ ਹੁੰਦੇ ਸੀਗੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਫਿਲਮਾਂ ਬਣੀਆਂ ਨੇ। ਸੋ ਬਹੁਤ ਵੱਡਾ ਘਾਟਾ ਜੀ ਇਹ, ਨਾ ਪੂਰਾ ਹੋਣ ਜੋਗਾ।
ਕੈਰੀ ਔਨ ਜੱਟਾ 4 ਵਾਸਤੇ ਵੀ ਤੁਸੀਂ ਆਏ ਸੀ ਉਹਨਾਂ ਕੋਲ ਜੀ?
ਜੀ, ਕੈਰੀ ਔਨ ਜੱਟਾ 4 ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਉਹ ਤਾਂ ਸ਼ੂਟ ਤੇ ਹੀ ਸੀਗੇ ਜੀ।
ਬਹੁਤ ਸ਼ੋਕ ਭਰੀ ਭਰੀ ਘੜੀ ਆ ਜਦੋਂ ਪੰਜਾਬੀ ਇੰਡਸਟਰੀ ਦਾ ਉਹ ਲੈਜੈਂਡ, ਉਹ ਕਲਾਕਾਰ ਜਿਹੜਾ ਆਪਣੀ ਕ੍ਰੀਏਟੀਵਿਟੀ ਕਰਕੇ, ਆਪਣੀ ਜਿਹੜੀ ਵਿਲੱਖਣਤਾ ਕਰਕੇ ਦੁਨੀਆ ਭਰ ਚ ਕਮੇਡੀ ਦੇ ਵਰਲਡ ਨੂੰ ਬਹੁਤ ਚਮਕਾਇਆ, ਉਹ ਅੱਜ ਸਿਤਾਰਾ ਸਾਤੋਂ ਖੁੱਸ ਗਿਆ। ਪੂਰੇ ਪਰਿਵਾਰ ਵਾਸਤੇ, ਪੰਜਾਬੀਆਂ ਵਾਸਤੇ ਤੇ ਮੇਰੇ ਵਾਸਤੇ ਬਹੁਤ ਵੱਡਾ ਘਾਟਾ, ਕਿਉਂਕਿ ਪਿਛਲੇ 48 ਸਾਲ ਤੋਂ ਅਸੀਂ ਦੋਸਤ ਹਾਂ ਤੇ ਜਦੋਂ ਲੋਕ ਕਹਿੰਦੇ ਸੀਗੇ ਕਿ ਜੋੜੀਆਂ ਬਹੁਤ ਬਣੀਆਂ, ਬਹੁਤ ਟੁੱਟਦੀਆਂ, ਤੇ ਭੱਲਾ ਤੇ ਬਾਲਾ ਜੋੜੀ ਹਮੇਸ਼ਾ ਕਾਇਮ ਆ। ਮੈਨੂੰ ਲੱਗਦਾ ਕਿ ਅੱਜ ਨਜ਼ਰ ਲੱਗ ਗਈ, ਜਿਹੜੀ ਜੋੜੀ ਆ ਅੱਜ ਟੁੱਟ ਗਈ। ਉਹ ਜੋੜੀ ਟੁੱਟ ਗਈ ਇਸ ਕਰਕੇ ਨਹੀਂ ਕਿ ਅਸੀਂ ਗੁੱਸੇ ਰਾਜੀ ਹੋ ਗਏ, ਪਰ ਪਰਮਾਤਮਾ ਆਪਣੀ ਝੋਲੀ 'ਚ ਭੱਲਾ ਸਾਹਿਬ ਨੂੰ ਨਾਲ ਲੈ ਗਏ ਆ ਤੇ ਮੈਂ ਅੱਜ ਇਕੱਲਾ ਰਹਿ ਗਿਆ।
ਛਣਕਾਟਿਆਂ ਦੀ ਗੱਲ ਹੁੰਦੀ ਸੀ ਤਾਂ ਛਣਕਾਟੇ ਦੇ ਵਿੱਚ ਮੇਰੇ ਯਾਦ ਆ 2004 ਦੇ ਛਣਕਾਟੇ ਦੇ ਵਿੱਚ ਜ਼ਿਕਰ ਕੀਤਾ ਸੀ ਉਹਨੇ ਸਿਹਤ ਦਾ, ਸ਼ਾਇਦ ਉਦੋਂ ਉਹਨੇ ਸਟੰਟ ਪਏ ਸੀ ਔਰ ਉਸ ਦੇ ਵਿੱਚ ਵੀ ਇੱਕ ਸਟਾਇਰ ਕੀਤਾ ਗਿਆ ਸੀ ਔਰ ਸਿਹਤ ਦੇ ਬਾਰੇ ਵੱਖ-ਵੱਖ ਜਿਹੜੇ ਕਰੈਕਟਰ ਹੁੰਦੇ, ਚਾਹੇ ਭਾਨਾ ਸੀ ਚਾਹੇ ਨੀਲੂ ਸੀ, ਉਹਨਾਂ ਦੇ ਵੱਲੋਂ ਉਹਨੇ ਸਿਹਤ ਦੇ ਬਾਰੇ ਪੁੱਛਿਆ ਜਾਂਦਾ ਸੀ।
ਉਹ ਇਸ ਕਰਕੇ ਸੀ ਵੀ 2004 ਨਵੰਬਰ ਦੇ ਵਿੱਚ ਅਸੀਂ DMC Ludhiana 'ਚ ਭੱਲਾ ਸਾਹਿਬ ਦੇ ਹਾਰਟ ਦਾ ਇਸ਼ੂ ਹੋਇਆ ਸੀ, ਸਟੰਟ ਪਾਇਆ ਸੀ ਤੇ ਉਸ ਤੋਂ ਬਾਅਦ ਠੀਕ ਹੋ ਗਏ ਸੀਗੇ। ਅਸੀਂ ਕੈਨੇਡਾ ਜਾਣਾ ਸੀਗਾ। ਕੈਨੇਡਾ ਸਾਡੇ ਭਾਬੀ ਦੀ ਕਜ਼ਨ ਸਿਸਟਰ ਜਿਹੜੀ ਆ, ਉਹ ਥੋੜਾ ਜਿਹਾ ਇਹ ਢੰਗ ਨਾਲ ਗੱਲ ਅਚਾਨਕ ਕਹਿ ਗਈ, ਕਹਿੰਦੀ ਜੀਜਾ ਜੀ ਤੁਹਾਨੂੰ ਵੀ ਉਹ ਦਿੱਕਤ ਹੋਈ ਸੀ ਜਿਹੜੀ ਸੁਨੀਲ ਦੱਤ ਦੇ ਨਾਲ ਹੋਈ ਸੀ ਸੰਜੇ ਦੱਤ ਦੇ ਪਿਓ ਨੂੰ, ਤੇ ਉਹ ਤਾਂ ਮਰ ਗਿਆ ਜੀਜਾ ਜੀ। ਉਹ ਕਹਿੰਦੇ ਕੁੜੀਏ ਤੂੰ ਕਹਿੰਦੀ ਮੈਂ ਬਚ ਗਿਆ। ਯਾਨੀ ਕਮੇਡੀ 'ਚ ਉਹ ਗੱਲ ਕਹਿ ਗਿਆ ਆਪਦੀ।
ਸਾਹਮਣੇ ਦੇਖ ਕੇ ਜੀ।
ਪਰ ਕੁਐਸਚਨ ਇਹ ਆ ਵੀ ਭੱਲਾ ਸਾਹਿਬ ਨੇ ਜੋ ਕਮੇਡੀ ਪੈਦਾ ਕੀਤੀ ਆ, ਜੋ ਸਿੰਗਲ ਲਾਈਨਰ ਦਿੱਤੇ ਇੰਡਸਟਰੀ ਨੂੰ, ਜੋ ਉਹਨੇ ਤਕੀਆ ਕਲਾਮ ਸੀਗੇ, ਉਹ ਹਮੇਸ਼ਾ ਜਿੰਦੇ ਰਹਿਣਗੇ। ਭਾਵੇਂ ਜਸਵਿੰਦਰ ਭੱਲਾ ਸਾਡੇ 'ਚ ਹੈ ਨਹੀਂਗੇ, ਪਰ ਉਹਨਾਂ ਦੀ ਜੋ ਦੇਣ ਹੈਗੀ ਪੰਜਾਬੀ ਇੰਡਸਟਰੀ ਨੂੰ, ਪੰਜਾਬੀ ਫਿਲਮਾਂ ਨੂੰ, ਪੰਜਾਬੀ ਕਮੇਡੀ ਨੂੰ, ਉਹ ਹਮੇਸ਼ਾ ਕਾਇਮ ਰਹੂਗੀ।
ਸਰ, ਉਹ ਕਿੰਨੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ ਜੀ, ਉਹਦੇ ਬਾਰੇ ਦੱਸੋ।
ਭੱਲਾ ਸਾਹਿਬ ਪਿਛਲੇ ਨਵੰਬਰ ਤੋਂ ਲਾ ਕੇ ਹੁਣ ਤੱਕ ਲਗਾਤਾਰ ਉਹਨਾਂ ਨੂੰ ਇੱਕ ਦੋ ਤਿੰਨ ਵਾਰੀ ਹੈਲਥ ਇਸ਼ੂ ਆਏ।
ਕੀ ਹੋਇਆ ਤੈਨੂੰ ਸੰਗ?
ਸ਼ੂਗਰ ਦੀ ਇਸ਼ੂ ਦਾ ਕਰਕੇ ਉਹਨਾਂ ਨੂੰ ਪਹਿਲਾਂ ਹਾਰਟ ਦਾ ਇਸ਼ੂ ਆਇਆ, ਅਸੀਂ ਬਾਈਪਾਸ ਕਰਾ ਲਿਆ, ਬਿਲਕੁਲ ਠੀਕ ਹੋ ਗਏ। ਫਿਰ ਉਹਨਾਂ ਨੂੰ ਬ੍ਰੇਨ ਸਟ੍ਰੋਕ ਦਾ ਇਸ਼ੂ ਆਇਆ, ਉਹ ਤੋਂ ਵੀ ਰਿਕਵਰ ਕਰ ਗਏ। ਪਰ ਜਿਹੜਾ ਪਰਸੋਂ ਉਹਨਾਂ ਨੂੰ ਬ੍ਰੇਨ ਸਟ੍ਰੋਕ ਦੁਬਾਰਾ ਹੋਈ, ਉਹਦੇ ਕਰਕੇ ਭੱਲਾ ਸਾਹਿਬ ਜਿਹੜੇ ਆ ਉਹ ਬਲੀਡਿੰਗ ਇੰਨੀ ਹੋ ਗਈ ਬ੍ਰੇਨ 'ਚ, ਅਸੀਂ ਡਾਕਟਰਾਂ ਨੂੰ ਫੋਰਟਿਸ ਕਿਹਾ ਵੀ ਤੁਸੀਂ ਪਲੀਜ਼ ਆਪਰੇਸ਼ਨ ਕਰ ਦਿਓ। ਡਾਕਟਰ ਕਹਿੰਦੇ ਵੀ ਪੋਸੀਬਲ ਨਹੀਂ, ਇੰਨਾ ਬਲੱਡ ਉਹਨਾਂ ਦੇ ਬ੍ਰੇਨ 'ਚ ਫੈਲ ਗਿਆ। ਫਿਰ ਅਸੀਂ ਸੈਕੰਡ ਓਪੀਨੀਅਨ ਪੀਜੀਆਈ ਤੋਂ ਲਿਆ। ਮੈਂ ਹੈਦਰਾਬਾਦ ਸੀਗਾ, ਉੱਥੋਂ ਮੈਂ ਆਨਲਾਈਨ ਭੇਜ ਕੇ, ਡਾਕਟਰ ਕਹਿੰਦੇ ਵੀ ਸ਼ਰਮਾ ਜੀ ਪੋਸੀਬਲ ਨਹੀਂ ਆਪਰੇਸ਼ਨ, ਆਪਾਂ ਆਪਰੇਸ਼ਨ ਨਹੀਂ ਕਰ ਪਾਵਾਂਗੇ, ਤੁਸੀਂ ਦੁਆ ਕਰੋ ਹੁਣ ਭੱਲਾ ਸਾਹਿਬ ਜਿਹੜੇ ਨਹੀਂ ਬਚਾ ਪਾਵਾਂਗੇ। ਤੇ ਸਵੇਰੇ 4 ਵਜੇ ਸਾਨੂੰ ਅਲਵਿਦਾ ਕਹਿ ਗਏ।
ਆਖਰੀ ਗੱਲਬਾਤ ਕਦੋਂ ਹੋਈ ਸੀ?
ਮੈਂ ਹੈਦਰਾਬਾਦ ਜਾਣ ਤੋਂ ਪਹਿਲਾਂ ਟਿਊਜ਼ਡੇ ਨੂੰ ਘਰ ਆਇਆ, ਮੈਂ ਮਿਲ ਕੇ ਗਿਆ। ਮੈਂ ਕਿਹਾ ਭੱਲਾ ਸਾਹਿਬ ਮੈਂ 2-3 ਦਿਨ ਲਈ ਸਰਕਾਰੀ ਕੰਮ ਹੈਦਰਾਬਾਦ ਜਾ ਰਿਹਾ ਤੇ ਮੈਂ ਸ਼ੁੱਕਰਵਾਰ ਨੂੰ ਮੁੜ ਆਉਣਾ ਹੈਗਾ, ਤੇ ਕਹਿੰਦੇ ਤੂੰ ਜਲਦੀ ਆ ਜੀ। ਪਰ ਉਹਨਾਂ ਦੇ ਇਮੋਸ਼ਨਲ ਹੋ ਕੇ ਮੈਨੂੰ ਵਿਦਾ ਕੀਤਾ ਤੇ ਮੈਂ ਸ਼ੁੱਕਰਵਾਰ ਆਉਣਾ ਸੀ, ਪਰ ਵੀਰਵਾਰ ਰਾਤ ਨੂੰ 12 ਵਜੇ ਪਹੁੰਚ ਗਿਆ, ਕਿਉਂਕਿ ਮੈਨੂੰ ਪਤਾ ਲੱਗਿਆ ਸੀ ਹਸਪਤਾਲ ਦਾਖਲ ਆ। ਤੇ ਸਵੇਰੇ 4 ਵਜੇ ਉਹ ਸਾਡਾ ਸਾਥ ਛੱਡ ਗਏ।
32 ਸੈਕਟਰ ਵਿੱਚ ਗਏ ਸੀ ਚੰਡੀਗੜ੍ਹ?
ਨਹੀਂ, 40
32 ਤਾਂ ਨਹੀਂ, 40 ਹੈ।
40 40।
40।
ਕੈਰੀ ਔਨ ਜੱਟਾ 4 ਬਣਾਉਣ ਦੀਆਂ ਵੀ ਤਿਆਰੀਆਂ ਚੱਲ ਰਹੀਆਂ ਸੀ, ਬੀਨੂ
ਸੰਸਕਾਰ ਬਾਰੇ ਦੱਸ ਦਿੰਦੇ।
ਸਮੀਪ ਕੰਗ ਜੀ ਕੁਝ ਦਿਨ ਪਹਿਲਾਂ ਬੀਨੂ ਢਿੱਲੋਂ ਜੀ ਘਰ ਆਏ ਆ, ਉਹਨਾਂ ਨੇ ਕਿਹਾ ਭੱਲਾ ਸਾਹਿਬ ਕੈਰੀ ਜੱਟਾ 4 ਦੀ ਤਿਆਰੀ ਕਰਦੇ ਆ।
ਢਿੱਲੋਂ ਮਿਲ ਕੇ ਵੀ ਆਉਂਦੇ ਆ।
ਬੜੇ ਖੁਸ਼ ਹੋ ਗਏ, ਚਿਹਰੇ ਤੇ ਰੌਣਕ ਆ ਗਈ। ਉਹ ਕਹਿੰਦੇ ਵੀਲ ਚੇਅਰ ਤੇ ਕੰਮ ਕਰੋਗੇ? ਕਹਿੰਦੇ ਨਹੀਂ, ਮੈਂ ਖੜਾ ਕੇ ਦਿਖਾਇਆ। ਕਹਿੰਦੇ ਪੌੜੀ ਚੜ੍ਹ ਕੇ ਦਿਖਾਉਣਾ। ਪੂਰੇ ਕਾਇਮ ਹੋ ਰਹੇ ਸੀਗੇ। ਸਾਨੂੰ ਸੀਗਾ ਵੀ ਕੈਰੀ ਜੱਟਾ 4 ਚ ਭੱਲਾ ਜੀ ਦੇਖਾਂਗੇ। ਈਵਨ ਦਿਲਜੀਤ ਦੋਸਾਂਝ ਜੀ ਦਾ ਫੋਨ ਆਇਆ ਸੀਗਾ ਕਿ ਮੈਂ ਜੱਟਾਂ ਦੀ 3 ਜਿਹੜੀ ਆ ਸਰਦਾਰ ਜੀ 3 ਆ, ਉਹਦੇ ਵਿੱਚ ਮੈਂ ਲੈਣਾ ਤੁਹਾਨੂੰ ਭੱਲਾ ਜੀ। ਤੇ ਭੱਲਾ ਜੀ ਕਹਿੰਦੇ ਮੈਂ ਕਾਇਮ ਹੋ ਜਾਵਾਂ, ਮੈਂ ਤੁਹਾਡੇ ਨਾਲ ਕੰਮ ਕਰੂੰਗਾ, ਪਰ ਕੁਦਰਤ ਨੂੰ ਨਹੀਂ ਮਨਜ਼ੂਰ ਸੀ।
ਬਸ ਐਂ ਲਾ ਲਓ ਕਿ ਉਹਨਾਂ ਦਾ ਜਨਮ ਹੀ ਇਸੇ ਕੰਮ ਲਈ ਹੋਇਆ ਸੀ, ਲੋਕਾਂ ਨੂੰ ਹਸਾਉਣ ਲਈ। ਅੱਜ ਜਾਂਦੇ ਹੋਏ ਰਵਾ ਕੇ ਚਲੇ ਗਏ। ਠੀਕ ਹੈ।
ਕਥੂਰੀਆ ਸਰ, ਲਾਸਟ ਕੋਈ ਤੁਹਾਡੀ ਉਹਨਾਂ ਕੋਈ ਯਾਦ, ਕੋਈ ਵੱਡੀ ਯਾਦ ਤੁਹਾਡੀ?
ਯਾਦ ਹਾਸੇ ਹੀ ਨੇ ਸਾਡੀ ਯਾਦਾਂ ਤਾਂ। 2.5 ਸਾਲ ਤੋਂ ਬਟ ਇੰਨੇ ਕ੍ਰਿਟੀਕਲ ਸੀਗੇ ਕਿ ਬੜਾ ਮੇਲ ਜੋਲ ਹੋ ਨਹੀਂ ਸਕਿਆ, ਕਿਉਂਕਿ ਡਾਕਟਰਸ ਨੇ ਮਨਾ ਕੀਤਾ ਸੀ ਇਨਫੈਕਸ਼ਨ ਕਰਕੇ। ਤੇ ਬਾਕੀ ਯਾਦਾਂ ਤਾਂ ਸਭ ਬਹੁਤ ਸੋਹਣੀਆਂ ਸਾਡੀਆਂ ਸਭ।
ਲਾਸਟ ਟਾਈਮ ਕਦੋਂ ਗੱਲ ਹੋਈ ਸੀ ਤੁਹਾਡੀ?
ਲਾਸਟ ਟਾਈਮ ਤਾਂ ਉਹਨਾਂ 2023 ਦੇ ਐਂਡ 'ਤੇ ਜਦੋਂ ਬ੍ਰੇਨ ਸਟ੍ਰੋਕ ਹੋਇਆ, ਉਸ ਤੋਂ ਬਾਅਦ ਤਾਂ ਅਸੀਂ ਸ਼ਿੰਦਾ ਸ਼ਿੰਦਾ ਦੇ ਪ੍ਰੀਮੀਅਰ 'ਤੇ ਮਿਲੇ ਹਾਂ। ਬਾਕੀ ਜ਼ਿਆਦਾ ਮਿਲਣਾ ਜੁਲਣਾ ਕੋਈ ਪੁਖਰਾਜ ਨਾਲ ਫੋਨ 'ਤੇ ਗੱਲ ਹੋ ਜਾਂਦੀ ਸੀ ਭੱਲਾ ਸਾਹਿਬ ਦਾ ਹਾਲ ਚਾਲ ਪੁੱਛਣ ਲਈ। ਭਾਜੀ ਨੂੰ ਤਾਂ ਡਾਕਟਰਸ ਨੇ ਮਨਾ ਕੀਤਾ ਸੀ ਕਿਸੇ ਨਾਲ ਮਿਲਣਾ ਜੁਲਣਾ ਨਹੀਂ ਗਾ ਜ਼ਿਆਦਾ, ਕਿਉਂਕਿ ਕੰਡੀਸ਼ਨ ਬਹੁਤ ਵਧੀਆ ਹੈ ਨਹੀਂ ਸੀਗੀ। ਮੰਦਭਾਗੀ ਗੱਲ ਹੋਈ ਹੈ ਜੀ।
ਕੈਰੀ ਔਨ ਜੱਟਾ ਵਰਗੀ ਕਲਟ ਕਲਾਸਿਕ ਤੁਸੀਂ ਇਕੱਠੇ ਨੇ ਬਣਾਈ ਹੈ, ਪਹਿਲੀ ਫਿਲਮ ਸੀ ਤੁਹਾਡੀ
ਕੈਰੀ ਔਨ ਜੱਟਾ ਭੱਲਾ ਸਾਹਿਬ ਤੋਂ ਬਿਨਾਂ ਬਣ ਹੀ ਨਹੀਂ ਸਕਦੀ।
ਜੀ।
ਉਹ ਹੁਣ
4 ਵੀ ਆ ਰਹੀ ਸੀ।
ਕਹਿੰਦੇ 4 ਵੀ ਹੈ, ਕਹਿੰਦੇ ਉਹਦੀ ਤਿਆਰੀਆਂ ਸੀਗੀਆਂ।
ਇਹ ਤਾਂ ਹੁਣ ਉਹਦੀ ਹੁਣ ਤਾਂ ਸਾਡੀ ਮਜਬੂਰੀ ਹੋ ਗਈ।
ਜੀ।
ਅਦਰਵਾਈਜ਼ ਕੈਰੀ ਔਨ ਜੱਟਾ ਜਿਹੜੀ 1 ਹੈ, ਉਹ ਭੱਲਾ ਸਾਹਿਬ ਨੂੰ ਮਾਈਨਸ ਕਰੀ ਤਾਂ ਫਿਲਮ ਹੀ ਖਤਮ ਹੈ ਸਾਡੀ।
ਸਾਡੇ ਬਜ਼ੁਰਗ ਕਹਿੰਦੇ ਹੁੰਦੇ ਆ ਵੀ ਚੰਗੇ ਲੋਕਾਂ ਦੀ ਪਰਮਾਤਮਾ ਨੂੰ ਵੀ ਜ਼ਰੂਰਤ ਹੁੰਦੀ ਹੈ, ਔਰ ਸ਼ਾਇਦ ਉਹ ਚੰਗੇ ਇਨਸਾਨ ਹਮੇਸ਼ਾ ਹੀ, ਮੈਂ ਤੁਹਾਨੂੰ ਦੱਸਿਆ ਕਿ ਬਹੁਤ ਚੰਗੇ ਇਨਸਾਨ ਸੀਗੇ, ਸ਼ਾਇਦ ਪਰਮਾਤਮਾ ਨੂੰ ਵੀ ਉਹਨਾਂ ਦੀ ਜ਼ਰੂਰਤ ਹੋਵੇ। ਸੋ ਪਰਮਾਤਮਾ ਉਹਨਾਂ ਨੂੰ ਚਰਨੀ ਨਿਵਾਸ ਦੇਵੇ, ਮੈਂ ਇਹੀ ਕਹੂੰਗਾ।
ਤੁਸੀਂ ਕਦੋਂ ਲਾਸਟ ਟਾਈਮ ਉਹਨਾਂ ਤੋਂ ਮਿਲੇ ਸੀ, ਕਿਸ ਤਰ੍ਹਾਂ ਦਾ?
ਮੈਨੂੰ 1.5 ਕੁ ਸਾਲ ਹੋ ਗਿਆ, ਉਹਨਾਂ ਦੇ ਘਰੇ ਫੈਮਿਲੀ ਮੈਂਬਰ ਦੀ ਕਿਤੇ ਕਿਸੇ ਦੀ ਡੈਥ ਹੋ ਗਈ ਸੀਗੀ, ਫਾਦਰ ਸਾਹਿਬ ਉਹਨਾਂ ਦੀ। ਉਦੋਂ ਮੈਂ ਆਇਆ ਸੀ ਤੇ ਮੈਂ 15-20 ਮਿੰਟ ਲਈ ਅਸੀਂ ਆਏ ਹੋਵਾਂਗੇ, ਪਰ ਮੈਂ ਪਹਿਲਾਂ ਵੀ ਦੱਸਿਆ ਕਿ ਵੀ ਘੰਟਾ, ਡੇਢ ਘੰਟਾ, 2 ਘੰਟੇ ਕਦੋਂ ਨਿਕਲ ਗਏ ਪਤਾ ਹੀ ਨਹੀਂ ਲੱਗਿਆ। ਉਹਨਾਂ ਦੀਆਂ ਗੱਲਾਂ ਇੱਦਾਂ ਦੀਆਂ ਹੁੰਦੀਆਂ ਸੀ, ਬੜੇ ਬੜੇ ਲਾਈਵਲੀ ਸੀਗੇ, ਬੜੇ ਪੋਜ਼ੀਟਿਵ ਸੁਭਾਅ ਦੇ ਇਨਸਾਨ ਸੀਗੇ ਭੱਲਾ ਸਾਹਿਬ, ਹਮੇਸ਼ਾ ਖੁਸ਼ ਰਹਿਣ ਵਾਲੇ।
ਬਹੁਤ ਬਹੁਤ ਸੀਨੀਅਰ ਆਰਟਿਸਟ ਪੰਜਾਬੀ ਮੀਡੀਆ ਦੇ, ਤੇ ਤੁਸੀਂ ਕੀ ਕੁਝ ਉਹਨਾਂ ਤੋਂ ਸਿੱਖਿਆ?
ਬਿਲਕੁਲ ਬਿਲਕੁਲ। ਬਹੁਤ ਕੁਝ ਸਿੱਖਣ ਵਾਲੀਆਂ ਚੀਜ਼ਾਂ, ਜਿਹੜੇ ਸਾਡੇ ਵੱਡੇ ਆ, ਸਾਡੇ ਫਾਦਰ ਫਿਗਰ ਸੀਗੇ, ਸਾਡੇ ਪਿਓਆਂ ਸਮਾਨ ਸੀਗੇ, ਔਰ ਪਿਓਆਂ ਤੋਂ ਬੰਦਾ ਹਮੇਸ਼ਾ ਚੰਗੀਆਂ ਚੀਜ਼ਾਂ ਸਿੱਖਦਾ ਹੈ। ਔਰ ਮੈਂ ਉਹਨਾਂ ਤੋਂ ਪੋਜ਼ੀਟਿਵਿਟੀ ਸਿੱਖੀ ਹੈ, ਔਰ ਮਤਲਬ ਮੈਨੂੰ ਲੱਗਦਾ ਕਿ ਮੈਂ ਜਿੰਨੀ ਵਾਰੀ ਵੀ ਮਿਲਿਆ ਉਹਨਾਂ ਨੂੰ, 5, 7, 10 ਵਾਰੀ ਮਿਲਿਆ ਹੋਊਗਾ, ਮੈਂ ਕਦੀ ਉਹਨਾਂ ਦੇ ਚਿਹਰੇ 'ਤੇ ਉਦਾਸੀ ਨਹੀਂ ਵੇਖੀ, ਨੈਗੇਟਿਵਿਟੀ ਕਦੀ ਨਹੀਂ, ਮਤਲਬ ਨੈਵਰ। ਸੋ ਬਹੁਤ ਖੁਸ਼ ਰਹਿਣ ਵਾਲੇ, ਜੋ ਪਰਦੇ 'ਤੇ ਸੀਗੇ ਉਹੀ ਉਹ ਆਮ ਜ਼ਿੰਦਗੀ ਦੇ ਵਿੱਚ ਸੀਗੇ। ਔਰ ਉਹਨਾਂ ਦੀ ਮਹਿਫਿਲ ਮਤਲਬ ਹਮੇਸ਼ਾ ਜਗਮਗ ਕਰਦੀ ਸੀ, ਉਹਨਾਂ ਦੀ ਮਹਿਫਿਲ ਕਦੀ ਇੱਦਾਂ ਉਦਾਸ ਨਹੀਂ, ਜੇ ਕੋਈ ਉਦਾਸ ਹੁੰਦਾ ਸੀ ਮਹਿਫਿਲ 'ਚ ਤਾਂ ਹੱਸ ਕੇ ਜਾਂਦਾ ਸੀ। ਸੋ ਇਹ ਸੀ ਭੱਲਾ ਸਾਹਿਬ। ਭੱਲਾ ਸਾਹਿਬ ਬਹੁਤ ਵੱਡੀ ਸ਼ਖਸੀਅਤ ਸੀਗੇ। So God bless, thank you.
Punjab ਦੀ, ਪੰਜਾਬੀ ਦੀ, ਪੰਜਾਬੀਅਤ ਦੀ ਸੇਵਾ ਕੀਤੀ। ਪੰਜਾਬ 'ਚ ਇੰਟਰਟੇਨਮੈਂਟ ਇੰਡਸਟਰੀ ਦਾ ਬਹੁਤ ਵੱਡਾ ਚਿਹਰਾ ਜਸਵਿੰਦਰ ਭੱਲਾ ਸਾਹਿਬ ਸੀਗੇ। ਔਰ ਅਸੀਂ ਤਾਂ ਬਹੁਤ ਛੋਟੇ ਸੀ ਜਦੋਂ, ਪਰਮਿੰਦਰ ਜੀ ਨੂੰ ਵੀ ਯਾਦ ਹੋਊਗਾ, ਗੋਲਡੀ ਜੀ, ਸੰਜੀਵ ਜੀ, ਸਾਰਿਆਂ ਨੂੰ, ਜਦੋਂ ਛਨਕਾਟਾ ਕੈਸਟ ਦਾ ਜ਼ਮਾਨਾ ਸੀ, ਉਦੋਂ ਵੀ ਉਹ ਬਹੁਤ ਲੋਕਪ੍ਰਿਯ ਉਹਨਾਂ ਦੀ ਉਹ ਕੈਸਟ ਸੀਗੀ। ਤੇ ਛਨਕਾਟੇ ਤੋਂ ਅਸੀਂ ਭੱਲਾ ਸਾਹਿਬ ਨੂੰ ਸੁਣਦੇ ਆ ਰਹੇ ਹਾਂ। ਉਹਦੇ ਬਾਅਦ ਫਿਲਮ ਇੰਡਸਟਰੀ 'ਚ ਆਉਣ ਤੋਂ ਬਾਅਦ ਜਿਸ ਪ੍ਰਕਾਰ ਪੰਜਾਬੀ ਫਿਲਮਾਂ ਦੀ ਉਹਨਾਂ ਨੇ ਕੰਮ ਕੀਤਾ, ਪੰਜਾਬੀ ਭਾਸ਼ਾ ਲਈ ਜਿਸ ਪ੍ਰਕਾਰ ਦੀਆਂ ਉਹਨਾਂ ਨੇ ਸੇਵਾਵਾਂ ਦਿੱਤੀਆਂ, ਪੰਜਾਬ ਦੇ ਸੱਭਿਆਚਾਰ ਨੂੰ ਦੁਨੀਆ ਭਰ 'ਚ ਲੈ ਕੇ ਜਾਣ ਲਈ ਜਸਵਿੰਦਰ ਭੱਲਾ ਜੀ ਦਾ ਜੋ ਯੋਗਦਾਨ ਹੈ, ਉਹਨਾਂ ਦੀ ਜੋ ਭੂਮਿਕਾ ਹੈ, ਮੈਂ ਸਮਝਦਾ ਕਿ ਬਹੁਤ ਵੱਡਾ ਘਾਟਾ ਅੱਜ ਪੰਜਾਬ ਨੂੰ ਪਿਆ ਹੈ। ਪਰਿਵਾਰ ਨੂੰ ਤਾਂ ਜੋ ਘਾਟਾ ਪੈਣਾ ਹੀ ਹੈ, ਬਹੁਤ ਜਿਹਨੂੰ ਕਹਿ ਲਓ ਕਿ ਅਸਮੇਂ ਚਲੇ ਗਏ, ਕੋਈ ਜਾਣ ਦਾ ਹਾਲੇ ਸਮਾਂ ਨਹੀਂ ਸੀ, ਕੋਈ ਉਮਰ ਨਹੀਂ ਸੀ ਜਾਣ ਦੀ। ਬਹੁਤ ਵੱਡਾ ਸਦਮਾ ਅੱਜ ਸਾਰੇ ਪੰਜਾਬ ਨੂੰ ਹੈ। ਦੁਨੀਆ ਭਰ 'ਚ ਜਿੱਥੇ ਪੰਜਾਬੀ ਵਸਦੇ ਨੇ, ਉਹ ਅੱਜ ਦੁਖੀ ਨੇ। ਉਹਨਾਂ ਦੇ ਹਿਰਦੇ 'ਚ ਦੁੱਖ ਹੈ, ਤਕਲੀਫ ਹੈ ਕਿ ਸਾਡਾ ਐਡਾ ਲੋਕਪ੍ਰਿਯ ਨੇਤਾ, ਅਭਿਨੇਤਾ ਸਾਡੇ ਤੋਂ ਚਲਾ ਗਿਆ। ਮੈਂ ਉਹਨਾਂ ਦੇ ਚਰਨਾਂ 'ਚ ਸ਼ਰਧਾ ਦੇ ਫੁੱਲ ਵੀ ਭੇਟ ਕਰਦਾ ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਵੀ ਕਰਦਾ ਕਿ ਉਹ ਇਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਸਥਾਨ ਬਖਸ਼ਣ। ਪੰਜਾਬ, ਪੰਜਾਬੀ, ਪੰਜਾਬੀਅਤ ਲਈ ਜੋ ਉਹਨਾਂ ਨੇ ਸੇਵਾ ਕੀਤੀ ਹੈ, ਅਸੀਂ ਉਹਨਾਂ ਦਾ ਦੇਣਾ ਦੇ ਨਹੀਂ ਸਕਦੇ। ਔਰ ਕੇਂਦਰ ਸਰਕਾਰ 'ਚ ਵੀ ਅਸੀਂ ਗੱਲ ਕਰਾਂਗੇ, ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਾਂਗੇ ਕਿ ਚਾਹੇ ਉਹ ਸਾਡੇ 'ਚ ਨਹੀਂ ਰਹੇ, ਪਰ ਜੋ ਉਹਨਾਂ ਦਾ ਯੋਗਦਾਨ ਹੈ, ਉਹਨਾਂ ਦੇ ਉਸ ਯੋਗਦਾਨ ਦੇ ਅਨੁਸਾਰ ਉਹਨਾਂ ਨੂੰ ਸਨਮਾਨ ਮਾਨ ਜਿਹੜਾ ਉਹ ਸਰਕਾਰਾਂ ਵੱਲੋਂ ਵੀ ਮਿਲਣਾ ਚਾਹੀਦਾ। ਸਮਾਜ ਔਰ ਪੰਜਾਬੀ ਤੇ ਉਹਨਾਂ ਨੂੰ ਮਾਨ ਸਨਮਾਨ ਦੇ ਹੀ ਰਹੇ ਆ। ਸੋ ਮੈਂ ਆਪਣੇ ਪਾਰਟੀ ਦੇ ਸਾਰੇ ਸਾਥੀਆਂ ਵੱਲੋਂ, ਆਪਣੇ ਜਨਰਲ ਸਕੱਤਰ ਸਾਡੇ ਪਰਮਿੰਦਰ ਬਰਾੜ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਵਸ਼ਿਸ਼ਟ ਸਾਹਿਬ, ਸਾਡੇ ਸੁਖਵਿੰਦਰ ਗੋਲਡੀ ਜੀ, ਸਾਡੇ ਸੂਬੇ ਦੇ ਸਕੱਤਰ ਭਾਨੂ ਪ੍ਰਤਾਪ ਜੀ, ਸਾਡੀ ਸਾਰੀ ਪੰਜਾਬ ਦੀ ਅੱਜ ਟੀਮ ਜਿਹੜੀ ਹੈ, ਉਹਨਾਂ ਦੇ ਪਰਿਵਾਰ ਦੇ ਨਾਲ ਅਸੀਂ ਦੁੱਖ ਸਾਂਝਾ ਕਰਨ ਆਏ ਹਾਂ। ਔਰ ਪਾਰਟੀ ਵੱਲੋਂ ਸਾਡੇ ਸੂਬਾ ਪ੍ਰਧਾਨ suniljakhar ਸਾਹਿਬ ਵੱਲੋਂ, ਸਾਡੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਵੱਲੋਂ ਵੀ ਪਰਿਵਾਰ ਨਾਲ ਅਸੀਂ ਸੰਵੇਦਨਾ ਪ੍ਰਗਟ ਕਰਨ ਆਏ ਹਾਂ। ਸਾਡੇ ਉਹ ਦੋਨੋਂ ਨੇਤਾ ਆਪ ਵੀ ਹਾਜ਼ਰ ਹੋਣਗੇ। ਸੋ ਅੱਜ ਉਹਨਾਂ ਦੇ ਬਿਹਾਫ ਤੇ, ਪਾਰਟੀ ਦੇ ਬਿਹਾਫ ਤੇ ਅਸੀਂ ਪਰਿਵਾਰ ਨਾਲ ਦੁੱਖ ਸਾਂਝਾ ਕਰਨਾ।
ਦੇਖੋ, ਅੱਜ ਸਾਡੀ ਫ਼ਿਲਮ ਇੰਡਸਟਰੀ ਨੂੰ, ਸੰਗੀਤ ਇੰਡਸਟਰੀ ਨੂੰ ਇੱਕ ਬਹੁਤ ਵੱਡਾ ਘਾਟਾ ਪਿਆ ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ, ਕਿਉਂਕਿ ਛਣਕਾਟਿਆਂ ਨੂੰ ਕ੍ਰੀਏਟ ਕਰਨ ਵਾਲਾ, ਛਣਕਾਟਿਆਂ ਵਾਲਾ ਚਾਚਾ ਚਤਰ ਸਿੰਘ ਸਾਡੇ 'ਚ ਨਹੀਂ ਰਿਹਾ।
ਔਨ ਏਅਰ ਮੂੰਹ 'ਚ ਕਿਉਂ ਉਹ ਕਰਿਆ, ਥੱਲੇ ਕਰ ਥੋੜਾ ਜਿਹਾ।
ਤੇ ਚਾਚਾ ਚਤਰਾ ਸਿੰਘ ਨੇ ਇੰਨੀਆਂ ਜ਼ਿਆਦਾ ਮਤਲਬ ਸਾਨੂੰ ਕੈਸਟਾਂ ਦਿੱਤੀਆਂ, ਇੰਨੇ ਜ਼ਿਆਦਾ ਕਮੇਡੀ ਵਿਅੰਗ ਦਿੱਤੇ ਕਿ ਸਮਾਜ ਵਿੱਚ ਉਹਨਾਂ ਨੇ ਹਰ ਚਿਹਰੇ ਉੱਤੇ ਰੌਣਕ ਲਿਆਂਦੀ। ਅੱਜ ਉਹ ਚਲੇ ਗਏ ਤਾਂ ਸਕਰੀਨ ਵੀ ਉਹਨਾਂ ਵੱਲੋਂ ਸੱਖਣੀ ਸੱਖਣੀ ਲੱਗੂਗੀ ਕਿ ਜਦੋਂ ਵੀ ਉਹ ਪਰਦੇ 'ਤੇ ਆਉਂਦੇ ਤੇ ਫਿਲਮ ਦੇ ਵਿੱਚ ਕਿਸੇ 'ਚ ਤਾਂ ਸਕਰੀਨ ਦੇ ਉੱਤੇ ਆਉਣ ਸਾਰੀ ਤਾੜੀਆਂ ਕਲੈਪਿੰਗ ਹੋਣ ਲੱਗ ਜਾਂਦੀ, ਕਿਉਂਕਿ ਉਹ ਚਿਹਰੇ ਦੇ ਵਿੱਚ ਇੱਕ ਅਲੱਗ ਤਰ੍ਹਾਂ ਦਾ ਨੂਰ ਸੀਗਾ। ਮੈਂ ਅੱਜ ਤੱਕ 35 ਸਾਲ ਸਾਡੇ ਰਿਸ਼ਤੇ ਨੂੰ ਬਣੇ ਨੂੰ ਹੋ ਗਏ, ਮੈਂ ਕਦੇ ਉਹਨਾਂ ਨੂੰ ਮਤਲਬ ਉਦਾਸ ਨਹੀਂ ਦੇਖਿਆ। ਉਹਨਾਂ ਨੇ ਆਪ ਵੀ ਲੋਕਾਂ ਨੂੰ ਹਸਾਇਆ ਵੀ ਤੇ ਉਹਨਾਂ ਦੇ ਚਿਹਰੇ 'ਤੇ ਨੂਰ ਵੀ ਰਹਿੰਦਾ ਸੀ। ਬਹੁਤ ਹਸਮੁਖ ਬੰਦੇ ਰਹੇ ਭੱਲਾ ਸਾਹਿਬ ਸਾਡੇ ਵਿੱਚ। ਉਹਨਾਂ ਨੇ ਜਿੰਨਾ ਵੀ ਕੰਮ ਕੀਤਾ, ਉਹਨਾਂ ਨੇ ਇੱਕ ਸਾਰਥਕ ਕਮੇਡੀ ਕ੍ਰੀਏਟ ਕੀਤੀ, ਲੋਕਾਂ ਨੂੰ ਮਤਲਬ ਇੱਕ ਸੇਧ ਦੇਣ ਵਾਲੀ ਕਮੇਡੀ ਕੀਤੀ, ਇੱਕ ਮਿੱਠਾ ਵਿਅੰਗ ਵੀ ਕੀਤਾ, ਤਾਂ ਉਹ ਜਿਹਦੇ ਨਾਲ ਕਿ ਲੋਕਾਂ ਨੂੰ ਲੱਗਿਆ ਕਿ ਹਾਂ ਯਾਰ ਕੋਈ ਇੱਦਾਂ ਦਾ ਆਰਟਿਸਟ ਹੋਣਾ ਚਾਹੀਦਾ। ਉੱਦਾਂ ਦੀ ਇੱਕ ਜੇ ਆਪਾਂ ਦੇਖੀਏ ਉਹਨਾਂ ਦੀ ਕਮੇਡੀ ਦੇ ਵਿੱਚ ਨਾ ਇੱਕ ਤਕੀਆ ਕਲਾਮ ਹੁੰਦਾ ਸੀਗਾ। ਉਹ ਤਕੀਆ ਕਲਾਮ ਵਾਲਾ ਰਾਈਟਰ ਜਾਂ ਉਹ ਤਕੀਆ ਕਲਾਮ ਵਾਲਾ ਕਲਾਕਾਰ ਮੇਰਾ ਖਿਆਲ ਹੁਣ ਦੁਬਾਰੇ ਪੈਦਾ ਨਹੀਂ ਹੋਣਾ। ਬਹੁਤ ਵੱਡਾ ਘਾਟਾ ਸਾਨੂੰ ਪਰਿਵਾਰ ਦੇ ਤੌਰ 'ਤੇ ਵੀ ਕਹਿ ਸਕਦੇ ਹਾਂ, ਸੰਗੀਤ ਇੰਡਸਟਰੀ ਨੂੰ ਵੀ ਕਹਿ ਸਕਦੇ ਹਾਂ।
ਲਾਸਟ ਗੱਲਬਾਤ ਕਦੋਂ ਹੋਈ ਸੀ ਭੱਲਾ ਸਾਹਿਬ ਨਾਲ?
ਜਦੋਂ ਬਿਮਾਰ ਹੋਏ ਨੇ ਉਦੋਂ ਅਸੀਂ ਮਿਲ ਕੇ ਗਏ ਸੀਗੇ ਥੋੜ੍ਹਾ ਟਾਈਮ ਪਹਿਲਾਂ, ਕਿਉਂਕਿ ਉਦੋਂ ਗੱਲ ਕਰਨ ਦੀ ਵੈਸੇ ਸਾਡੀ ਤੇ ਮੇਰੀ ਬਾਲਮਕੰਦ ਭਾਜੀ ਦੀ ਗੱਲ ਅਕਸਰ ਹੁੰਦੀ ਰਹਿੰਦੀ ਸੀ। ਪਰਸੋਂ ਵੀ ਮੈਂ ਆਉਣ ਦੇ ਸੀਗਾ, ਬਾਲਮਕੰਦ ਜੀ ਬਾਹਰ ਗਏ ਸੀ, ਅੱਜ ਹੀ ਆਏ ਰਾਤ ਉਹ। ਸੋ ਇਹ ਕਹਿ ਸਕਦੇ ਹਾਂ ਕਿ ਵੀ ਭੱਲਾ ਸਾਹਿਬ ਵਰਗੇ ਇਨਸਾਨ, ਭੱਲਾ ਸਾਹਿਬ ਵਰਗੇ ਕਮੇਡੀਅਨ ਬਹੁਤ ਘੱਟ ਪੈਦਾ ਹੁੰਦੇ ਆ ਤੇ ਆਉਣ ਵਾਲੇ ਦਿਨਾਂ 'ਚ ਮੇਰਾ ਖਿਆਲ ਹੈ ਵੀ ਇਹ ਘਾਟਾ ਕੋਈ ਪੂਰਾ ਕਰ ਸਕੇਗਾ।
ਮਾਨ ਸਾਹਿਬ, ਕਿੰਨੇ ਕੁ ਦੇਰ ਤੋਂ ਬਿਮਾਰ ਸੀ, ਕੋਈ ਜਾਣਕਾਰੀ?
1.5 ਸਾਲ ਤੋਂ ਥੋੜ੍ਹਾ ਜਿਹਾ ਹਿੱਲਿਆ ਹੋਇਆ ਸੀਗਾ ਸਰੀਰ। ਕਈ ਵਾਰੀ ਕੀ ਹੁੰਦਾ ਕਿ ਲੱਗਦਾ ਹੁੰਦਾ ਕਿ ਹੁਣ ਠੀਕ ਹੋ ਗਏ, ਵਿੱਚੋਂ ਕਈ ਵਾਰੀ ਠੀਕ ਹੋ ਜਾਣਾ, ਲੱਗਦਾ ਕਿ ਠੀਕ ਹੈ ਹੁਣ ਸਾਰਾ ਕੁਝ, ਫਿਰ ਅਚਾਨਕ ਹੀ ਹੋਇਆ ਪਰਸੋਂ।